ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਭੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਚੋਣ ਪ੍ਰਕਿਰਿਆ ਦਾ ਆਖਰੀ ਪੜਾਅ ਸਵੇਰੇ 4 ਜੂਨ ਨੂੰ ਸ਼ੁਰੂ ਹੋਵੇਗਾ, ਜਿਸ ਵਿੱਚ ਵੋਟਾਂ ਦੀ ਗਿਣਤੀ ਅਤੇ ਉਹਨਾਂ ਦੇ ਰੁਝਾਨ, ਉਹਨਾਂ ਦੇ ਉਤਰਾਅ ਚੜ੍ਹਾਅ, ਉਹਨਾਂ ਦੀ ਜਿੱਤ ਹਾਰ ਜਿਹੜੀ ਆ ਦਾ ਫੈਸਲਾ ਕੱਲ੍ਹ ਨੂੰ ਹੋਵੇਗਾ। ਅੱਜ ਦੇ ਵਿਸ਼ੇ ਦੇ ਵਿੱਚ ਆਪਾਂ ਚਰਚਾ ਕਰਾਂਗੇ ਕਿ ਜਿਹੜੇ ਵਿਧਾਨ ਸਭਾ ਦੇ ਅਤੇ ਵਿਧਾਨ ਪ੍ਰੀਸ਼ਦ ਦੇ ਵਿਧਾਇਕ ਸੀਗੇ, ਉਹ ਸਟੇਟਾਂ ਦੇ ਵਿੱਚ ਕਈਆਂ ਦੇ ਵਿੱਚ ਸੀਗੇ, ਕਈਆਂ ਦੇ ਵਿੱਚੋਂ ਇਹ ਸਿਸਟਮ ਜਿਹੜਾ ਵਿਧਾਨ ਪ੍ਰੀਸ਼ਦ ਵਾਲਾ ਜਿਹੜਾ ਉਹ ਖਤਮ ਕਰਤਾ ਗਿਆ। ਹੁਣ ਜਿਹੜੀਆਂ ਚੋਣਾਂ 1 ਜੂਨ ਨੂੰ ਖਤਮ ਹੋਈਆਂ ਨੇ, ਜਿਨ੍ਹਾਂ ਦੇ ਵਿੱਚ VOTING ਜਿਹੜੀ ਹੈ ਖਤਮ ਹੋ ਚੁੱਕੀ ਹੈ। ਕੱਲ੍ਹ ਨੂੰ ਸਵੇਰੇ 1 ਜੂਨ ਨੂੰ ਪਾਰਲੀਮਾਨੀ ਚੋਣਾਂ ਦੇ ਨਤੀਜੇ, ਉਤਰਾਅ ਚੜ੍ਹਾਅ, ਟ੍ਰੈਂਡ ਜਿਹੜੇ ਨੇ ਉਹ ਤੁਹਾਡੇ ਸਾਹਮਣੇ ਆਉਣੇ ਸ਼ੁਰੂ ਹੋ ਜਾਣਗੇ। ਗਰਮੀ ਦਾ ਮੌਸਮ ਹੈ, ਪਰ ਰਾਜਨੀਤਿਕ ਤੌਰ ਤੇ ਇੱਕ ਸੰਨਾਟਾ ਛਾਇਆ ਹੋਇਆ ਹੈ। ਉਸ ਸੰਨਾਟੇ ਦੇ ਵਿੱਚ ਕਦੀ-ਕਦੀ ਹਵਾ ਦੇ ਬੁੱਲੇ ਪੱਤਰਕਾਰ ਵਰਗ ਜਾਂ ਮੀਡੀਆ ਆਪਣੀ ਆਪਣੀ ਸੋਚ ਦੇ ਮੁਤਾਬਕ ਸਹਾਰੇ ਦੇ ਰਿਹਾ ਹੈ, ਜਿਹਨੂੰ ਆਪਾਂ ਐਗਜ਼ੈਕਟ ਪੋਲ ਕਹਿੰਦੇ ਹਾਂ। ਐਗਜ਼ੈਕਟ ਪੋਲ ਦਾ ਅਸਰ ਕੋਈ ਵੀ ਹੋਵੇ, ਰਾਜ ਸੱਤਾ ਜਿੱਤੇ ਹੋਏ ਲੋਕਾਂ ਦੀ ਬਣਨੀ ਹੈ। ਸਾਨੂੰ ਇੱਥੇ ਇੱਕ ਨਿੱਕੀ ਜਿਹੀ ਸਮੀਖਿਆ ਕਰ ਲੈਣੀ ਚਾਹੀਦੀ ਹੈ ਕਿ ਭਾਰਤ ਦੇ ਵਿੱਚ ਅਤੇ ਦੁਨੀਆ ਦੇ ਵਿੱਚ ਬਹੁਤ ਸਾਰੇ ਦੇਸ਼ ਐਸੇ ਨੇ ਜਿਨ੍ਹਾਂ ਦੇ ਵਿੱਚ ਸਰਬੋਤਮ ਪੋਸਟ ਜਿਹੜੀ ਆ ਉਹ ਰਾਸ਼ਟਰਪਤੀ ਦੀ ਹੁੰਦੀ ਹੈ, ਪਰ ਲੋਕਤੰਤਰ ਦੇ ਵਿੱਚ, ਖਾਸ ਕਰਕੇ ਭਾਰਤ ਦੇ ਵਿੱਚ, ਜਿਹੜੀ ਰਾਸ਼ਟਰਪਤੀ ਦੀ ਭੂਮਿਕਾ ਹੈ ਉਸ ਨੂੰ ਇੱਕ ਰਬੜ ਦੀ ਮੋਹਰ ਦੀ ਤਰ੍ਹਾਂ ਵਰਤਿਆ ਜਾ ਰਿਹਾ ਹੈ। ਕਿੰਨੇ ਕਿੰਨੇ ਸਿਆਣੇ ਸ਼੍ਰੀ ਅਬਦੁਲ ਕਲਾਮ ਵਰਗੇ, ਹੁਣ ਦੇ ਮੌਜੂਦਾ ਰਾਸ਼ਟਰਪਤੀ ਮੁਰਮੂ ਦ੍ਰੋਪਦੀ ਜੀ ਦੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ, ਜ਼ਾਕਿਰ ਹੁਸੈਨ ਦੇ, ਗਿਆਨੀ ਜ਼ੈਲ ਸਿੰਘ, ਸਮਤਾ ਪਾਟਲ ਜੀ ਦੇ ਹੋਣ ਦੇ ਨਾਲ ਦੇ ਬਾਵਜੂਦ ਵੀ ਉਹ ਇੱਕ ਰਾਸ਼ਟਰ ਨਿਰਮਾਣ ਦੇ ਵਿੱਚ ਕੋਈ ਉਚਿਤ ਜਿਹੜੀ ਭੂਮਿਕਾ ਹੈ, ਉਹ ਨਹੀਂ ਨਿਭਾ ਸਕੇ। ਕਹਿਣ ਨੂੰ ਇਹ ਫਸਟ ਨਾਗਰਿਕ ਨੇ ਦੇਸ਼ ਦੇ ਰਾਸ਼ਟਰਪਤੀ। ਹਰ ਦੇਸ਼ ਦਾ ਰਾਸ਼ਟਰਪਤੀ, ਖਾਸ ਕਰਕੇ ਭਾਰਤ ਦਾ, ਪਹਿਲਾ ਨਾਗਰਿਕ ਹੁੰਦਾ ਹੈ। ਤਿੰਨਾਂ ਸੈਨਾਵਾਂ ਦਾ ਜਰਨੈਲ ਹੁੰਦਾ ਹੈ, ਕਮਾਂਡਰ ਹੁੰਦਾ ਹੈ ਅਤੇ ਪਾਰਲੀਮੈਂਟ ਗਵਰਨਰ, ਰਾਸ਼ਟਰਪਤੀ ਦੇ ਨਾਂ ਤੇ ਚੱਲਦੀ ਹੈ। ਪ੍ਰੈਜ਼ੀਡੈਂਟ is pleased to ਦੇ ਨਾਂ ਤੇ ਚੱਲਦੀ ਹੈ। ਪ੍ਰੈਜ਼ੀਡੈਂਟ ਜਦੋਂ ਵੀ ਆਪਣਾ ਕੋਈ ਭਾਸ਼ਣ ਕਰਦੇ ਨੇ ਤਾਂ ਉਹ ਕਹਿੰਦੇ ਨੇ ਕਿ ਮੇਰੀ ਸਰਕਾਰ। ਉਹ ਸਰਕਾਰ ਨੂੰ ਚਲਾਉਣ ਵਾਸਤੇ ਅਸੀਂ 542 ਸੀਟਾਂ ਦੇ ਉੱਤੇ ਚੋਣਾਂ ਤੇ ਵੋਟਾਂ ਪਾਈਆਂ ਨੇ। ਵੈਸੇ ਤਾਂ 545 ਸੀਟਾਂ ਨੇ ਲੋਕ ਸਭਾ ਦੀਆਂ, ਪਰ ਫਿਰ ਵੀ ਮਤਲਬ ਜਿਹੜੀਆਂ ਵੋਟਾਂ ਪਈਆਂ ਨੇ 542 ਤੇ ਪਈਆਂ ਨੇ। ਬਹੁਮਤ ਜਿਹੜਾ ਹੈ 272 ਦੇ ਲਾਗੇ ਕਿਸੇ ਵੀ ਪਾਰਟੀ ਨੂੰ ਮਿਲ ਸਕਦਾ ਹੈ। ਉਹਨਾਂ ਨੂੰ ਆਪਣਾ ਜਿਹੜਾ ਹੱਕ ਆ ਸਰਕਾਰ ਬਣਾਉਣ ਦਾ, ਆਪਣਾ ਮਤਾ ਜਿਹੜਾ ਹੈ ਪੇਸ਼ ਕਰਨਾ ਪਏਗਾ ਰਾਸ਼ਟਰਪਤੀ ਦੇ ਕੋਲ, ਤੇ ਰਾਸ਼ਟਰਪਤੀ ਉਹਨਾਂ ਨੂੰ ਮਨਜ਼ੂਰੀ ਦੇਣਗੇ ਤੇ ਫਿਰ ਜਾ ਕੇ ਉਹਦੀ ਜਿਹੜੀ ਆ ਚੋਣ ਜਿਹੜੀ ਆ ਪਾਰਟੀ ਪ੍ਰਧਾਨ ਦੀ, ਪਾਰਟੀ ਪ੍ਰਧਾਨ ਦੇ ਵਿੱਚੋਂ ਮੁੜ ਕੇ ਜਿਹੜੇ ਸੰਸਦਾਂ ਦੇ ਪ੍ਰਧਾਨ ਦੀ, ਸੰਸਦਾਂ ਦੇ ਸੰਸਦ ਜਿਹੜੇ ਨੇ ਉਹ ਚੁਣਨਗੇ ਆਪਣਾ ਲੀਡਰ, ਉਹਨੂੰ ਮੁੜ ਕੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਜਿਹੜੇ ਨੇ ਉਹ ਸਹੁੰ ਖਵਾਉਣਗੇ ਇਹਦੀ ਆਪਣੀ ਦੀ ਪ੍ਰਧਾਨ ਮੰਤਰੀ ਦੀ ਅਤੇ ਕੈਬਨਿਟ ਦੇ ਮੰਤਰੀ ਜਿਹੜੇ ਆ ਉਹਨਾਂ ਨੂੰ ਸਹੁੰ ਖਵਾਈ ਜਾਏਗੀ। ਇਹੋ ਪ੍ਰੋਸੀਜਰ ਤਕਰੀਬਨ ਰਾਜਾਂ ਦੇ ਵਿੱਚ ਚੱਲਦਾ ਹੈ, ਜਿੱਥੇ ਰਾਜਪਾਲ ਦੀ ਭੂਮਿਕਾ ਰਾਸ਼ਟਰਪਤੀ ਵਰਗੀ ਹੁੰਦੀ ਹੈ ਤੇ ਜਿਹੜੀਆਂ ਸਰਕਾਰਾਂ ਨੇ ਉਹ ਕੀ ਨਾਮ, ਵਿਧਾਨ ਸਭਾ ਦੇ ਜਿਹੜੇ ਮੈਂਬਰ ਨੇ ਉਹ ਸੰਸਦਾਂ ਦੀ ਤਰ੍ਹਾਂ ਹੀ ਕਾਨੂੰਨ ਬਣਾਉਣ ਦੇ ਕੰਮ ਕਰਦੇ ਨੇ। ਪਰ ਅੱਜ ਕੱਲ੍ਹ ਵੇਖਣ ਵਿੱਚ ਆਇਆ ਹੈ ਕਿ ਜਿੰਨੇ ਸਾਂਸਦ ਜਾਂ ਵਿਧਾਇਕ ਨੇ ਉਹ ਕਾਨੂੰਨ ਬਣਾਉਣ ਦੀ ਬਜਾਏ ਕਾਨੂੰਨ ਨੂੰ ਸਿੱਧੇ ਤੌਰ ਤੇ ਆਪਣੇ ਹੱਥਾਂ ਵਿੱਚ ਲੈ ਕੇ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਹਦੇ ਨਾਲ ਕਿ ਕਾਰਜਪਾਲਿਕਾ, ਨਿਆਂਪਾਲਿਕਾ ਜਿਹੜਾ ਦੋ ਖੇਤਰ ਸੀਗੇ, ਉਹ ਬਿਲਕੁਲ ਕਮਜ਼ੋਰ ਹੁੰਦੇ ਜਾ ਰਹੇ ਨੇ।
ਇਸੇ ਦੌਰਾਨ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ, ਜਿਵੇਂ ਆਮ ਆਦਮੀ ਪਾਰਟੀ ਦੇ ਕਨਵੀਨਰ ਜਿਹੜੇ ਨੇ ਕੇਜਰੀਵਾਲ, ਜਿਨ੍ਹਾਂ ਨੂੰ ਇਲੈਕਸ਼ਨ ਵਾਸਤੇ ਕੁਝ ਸਮੇਂ ਲਈ ਰਾਹਤ ਮਿਲੀ ਸੀ, ਬੇਲ ਮਿਲੀ ਸੀ, ਉਹ ਕੱਲ੍ਹ 2 ਤਰੀਕ ਨੂੰ ਜੇਲ੍ਹ 'ਚ ਵਾਪਸ ਚਲੇ ਗਏ ਨੇ। ਦੂਸਰੇ ਪਾਸੇ ਦੋਵਾਂ ਧਿਰਾਂ ਦੀਆਂ, ਭਾਜਪਾ ਦੀਆਂ, ਐਨਡੀਏ ਦੀਆਂ, ਇੰਡੀਆ ਗੱਠਜੋੜ ਦੀਆਂ ਤੇ ਖੇਤਰੀ ਪਾਰਟੀਆਂ ਦੀਆਂ ਆਪਸ ਵਿੱਚ ਜਿਹੜੀਆਂ ਮੀਟਿੰਗਾਂ ਨੇ ਉਹ ਚੱਲ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਵੱਖਰੇ ਵੱਖਰੇ ਦਾਅਵੇ ਜਿਹੜੇ ਆ ਉਹ ਪੇਸ਼ ਕੀਤੇ ਜਾ ਰਹੇ ਨੇ। ਅੱਜ ਕਿਸੇ ਵੀ ਪੋਜੀਸ਼ਨ ਦਾ ਜਿਹੜਾ ਨਿਰਣਾ ਹੈ, ਉਸ ਨੂੰ Drishti ਚੈਨਲ ਨਹੀਂ ਦੇ ਸਕਦਾ, ਕਿਉਂਕਿ ਕੱਲ੍ਹ ਨੂੰ ਜਦੋਂ ਇਹ ਵੋਟਾਂ ਦੀ ਗਿਣਤੀ ਸ਼ੁਰੂ ਹੋਏਗੀ ਤਾਂ ਉਸ ਦੇ ਆਸਾਰ ਜਿਹੜੇ ਨੇ ਨਜ਼ਰ ਆਉਣੇ ਸ਼ੁਰੂ ਹੋ ਜਾਣਗੇ। ਪਰ ਇਹਦੇ ਵਿੱਚ ਵੇਖਣ ਵਿੱਚ ਆਇਆ ਹੈ ਕਿ ਜਿਹੜੀ ਸ਼ੇਅਰ ਮਾਰਕੀਟ ਹੈ, ਉਹ ਐਗਜ਼ਿਟ ਪੋਲ ਨੂੰ ਵੇਖ ਕੇ ਉਸ ਵਿੱਚ ਕਾਫੀ ਉਛਾਲ ਆਇਆ ਹੈ। ਉਹਦੇ ਉਛਾਲ ਆਉਣ ਦੇ ਨਾਲ ਨਾਲ ਬਹੁਤ ਸਾਰੀਆਂ ਵਸਤੂਆਂ ਨੇ ਜਿਨ੍ਹਾਂ ਦੀਆਂ ਕੀਮਤਾਂ ਆਟੋਮੈਟਿਕਲੀ ਵਧਾ ਦਿੱਤੀਆਂ ਗਈਆਂ ਨੇ, ਜਿਵੇਂ ਦੁੱਧ ਦੀ ਕੀਮਤ ਵਧਾ ਦਿੱਤੀ ਗਈ ਹੈ, ਟੋਲ ਟੈਕਸ ਜਿਹੜੇ ਨੇ ਉਹ ਵਧਾ ਦਿੱਤੇ ਗਏ ਨੇ। ਜਿਹੜੀਆਂ ਇਹ ਰੋਡਸ ਨੇ, ਜਿਨ੍ਹਾਂ ਦੇ ਉੱਤੇ ਟੋਲ ਰੋਡ ਜਿਹੜੀਆਂ ਨੇ, ਇਹਨਾਂ ਦੇ ਬਾਰੇ ਇੱਕ ਚਰਚਾ ਵੱਖਰੇ ਐਪੀਸੋਡ ਵਿੱਚ ਵੀ ਕੀਤਾ ਜਾਵੇਗਾ, ਕਿਉਂਕਿ ਸਰਕਾਰ ਜਿਹੜੀਆਂ ਇਹ ਸੜਕਾਂ ਬਣਾਉਂਦੀ ਆ, ਸਾਰੇ ਦੇਸ਼ ਨੂੰ ਸਰਹੱਦਾਂ ਤੱਕ ਇੱਕ ਵਰਣਮਾਲਾ, ਇੱਕ ਮਾਲਾ ਦੇ ਵਿੱਚ, ਸੜਕ ਮਾਲਾ ਦੇ ਵਿੱਚ ਜੋੜ ਦਿੱਤਾ ਗਿਆ ਹੈ, ਜਿਹੜਾ ਕਿ ਬਹੁਤ ਵਧੀਆ ਕਦਮ ਹੈ। ਪਰ ਲੋਕਾਂ ਤੋਂ, ਲੋਕਾਂ ਦੇ ਟੈਕਸਾਂ ਤੇ ਬਣੀਆਂ ਹੋਈਆਂ ਸੜਕਾਂ ਤੇ ਉਹਨਾਂ ਨੂੰ ਸੜਕ ਦੀ ਵਰਤੋਂ ਕਿਰਾਏ ਤੇ ਦਿੱਤੀ ਜਾਂਦੀ ਹੈ, ਕਿਉਂਕਿ ਹਰ 60-70 ਕਿਲੋਮੀਟਰ ਦੀ ਤੇ ਕੋਈ ਨਾ ਕੋਈ ਟੋਲ ਪਲਾਜ਼ਾ, ਜਿਹੜਾ ਕਿ ਤੇਲ ਦੇ ਖਰਚੇ ਨਾਲੋਂ ਕਈ ਗੁਣਾ ਜ਼ਿਆਦਾ ਲੱਗਦਾ ਹੈ, ਉਹ ਮਿਲਦਾ ਹੈ। ਹਰ ਟੋਲ ਪਲਾਜ਼ੇ ਤੇ ਰਸ਼ ਪਿਆ ਹੋਇਆ ਹੈ। ਟੋਲ ਪਲਾਜ਼ੇ ਦੇ ਜਿਹੜੀ ਮੈਨੇਜਮੈਂਟ ਹੈ, ਜਿਹੜੀ ਹਾਈਵੇ ਅਥਾਰਟੀ ਆ, ਉਹ ਸੜਕਾਂ ਦੀ ਬਣਤਰ ਵੱਲ, ਸੜਕਾਂ ਦੀ ਰਿਪੇਅਰ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀ। ਬਹੁਤ ਸਾਰੀਆਂ ਸੜਕਾਂ ਦੇ ਜਿਹੜੇ ਖਾਸ ਕਰਕੇ ਸਾਈਡ ਸਾਈਡ ਰਸਤੇ ਨੇ, ਜਿਹੜੇ ਪੁਲਾਂ ਨੂੰ ਕ੍ਰਾਸ ਕਰਦੇ ਨੇ ਥੱਲਿਓਂ ਦੀ, ਉਹਨਾਂ ਦੀ ਉਹ ਹਾਲਤ ਹੈ ਕਿ ਉੱਥੇ ਟੋਏ ਪਏ ਹੋਏ ਨੇ, ਬੜਾ ਬੜਾ ਗੰਦਗੀ ਫੈਲੀ ਹੋਈ ਆ। ਗੱਡੀਆਂ ਜਿਹੜੀਆਂ ਨੇ ਸ਼ਰੇਆਮ ਸੜਕ ਦੇ ਵਿੱਚ ਵੱਜਦੀਆਂ ਨੇ, ਟੋਇਆਂ ਦੇ ਵਿੱਚ ਵੱਜਦੀਆਂ ਨੇ, ਪਰ ਉਹਨਾਂ ਦੇ ਵੱਲ ਕੋਈ ਖਾਸ ਧਿਆਨ ਨਹੀਂ ਦਿੱਤਾ ਜਾ ਰਿਹਾ, ਸਫਾਈ ਦਾ ਧਿਆਨ ਨਹੀਂ ਕੀਤਾ ਜਾ ਰਿਹਾ, ਲਾਈਟਾਂ ਦਾ ਧਿਆਨ ਨਹੀਂ ਕੀਤਾ ਜਾ ਰਿਹਾ, ਕਿਤੇ ਕੈਮਰੇ ਨਹੀਂ ਲਾਏ ਗਏ। ਇੱਥੋਂ ਤੱਕ ਕਿ ਜਿਹੜੀਆਂ ਸਾਈਟਾਂ ਟਰੱਕਾਂ ਦੇ, ਬੱਸਾਂ ਦੇ ਖਲੋਣ ਲਈ ਬਣਾਈਆਂ ਸੀ, ਜਿੱਥੇ ਟਾਇਲਟਸ, ਢਾਬੇ, ਸ਼ਾਪਿੰਗ ਕੇਂਦਰ ਖੋਲ੍ਹਣੇ ਸੀਗੇ, ਉਹ ਬਿਲਕੁਲ ਉਜਾੜ ਪਏ ਨੇ, ਖਾਲੀ ਪਏ ਨੇ। ਉਹਨਾਂ ਵਾਲੇ ਪਾਸੇ ਕੋਈ ਧਿਆਨ ਨਹੀਂ ਦਿੱਤਾ ਗਿਆ, ਨਾ ਹੀ ਉਹਨਾਂ ਨੂੰ ਡਿਵੈਲਪ ਕੀਤਾ ਗਿਆ ਹੈ। ਸੜਕਾਂ ਦੇ ਆਲੇ ਦੁਆਲੇ ਤਕਰੀਬਨ ਗੰਦਗੀ ਜਿਹੜੀ ਆ, ਜਿਹੜੇ ਘਾਹ ਫੂਸ ਹੈ, ਉਹ ਪੱਕੀਆਂ ਸੜਕਾਂ ਦੇ ਉੱਤੇ ਆਣ ਚੜ੍ਹਿਆ ਹੈ, ਜਿਨ੍ਹਾਂ ਨੂੰ ਰਿਮੂਵ ਕਰਨ ਵੱਲ ਜਿਹੜੀ ਹਾਈਵੇ ਅਥਾਰਟੀ ਜਾਂ PWD ਜਿੱਥੇ ਜਿੱਥੇ ਬਣਦੀ ਆ, ਉਹਦੇ ਬਾਰੇ ਕਦੀ ਕੋਈ ਕਾਰਵਾਈ ਹੁੰਦੀ ਨਹੀਂ ਵੇਖੀ। ਕਦੀ ਕਦੀ ਮਨਰੇਗਾ ਵਾਲੇ ਲੋਕ, ਪੰਚਾਇਤਾਂ ਜਾਂ ਮਨਰੇਗਾ ਦਾ ਸਿਸਟਮ ਜਿਹੜਾ, ਉਹ ਕਦੀ ਕਦੀ ਸੜਕਾਂ ਦੇ ਉੱਤੇ ਆਪਣੀਆਂ ਕਹੀਆਂ ਕੁਹਾੜੀਆਂ ਲੈ ਕੇ ਤੁਰੇ ਫਿਰਦੇ ਨੇ। ਪਰ ਤੁਸੀਂ ਆਮ ਤੌਰ ਤੇ ਵੇਖ ਲਓਗੇ ਕਿ ਜਿੰਨੀਆਂ ਵੀ ਸੜਕਾਂ ਦੇ ਉੱਤੇ ਟੋਲ ਪਲਾਜ਼ੇ ਵੀ ਲੱਗੇ ਨੇ ਜਾਂ ਦੂਸਰੀਆਂ ਸਰਕਾਰੀ ਸੜਕਾਂ ਨੇ, ਉਹਨਾਂ ਦੀ ਇਹ ਹਾਲਤ ਹੈ ਕਿ ਉਹਨਾਂ ਦੇ ਜਿਹੜੀਆਂ ਬਰਮਾਂ ਨੇ ਉਹ ਬਿਲਕੁਲ ਹੀ ਹੈ ਨਹੀਂ, ਜਿਹੜੀਆਂ ਕਿ 4-4 ਫੁੱਟ ਦੀ ਬਰਮ ਕੱਚੀ ਹੋਣੀ ਜਿਹੜੀ ਆ ਬਹੁਤ ਜ਼ਰੂਰੀ ਹੈ। ਤੇ ਪੱਕੀਆਂ ਸੜਕਾਂ ਜਿੱਥੇ ਉਹਨਾਂ ਨੇ ਲੀਕਾਂ ਤੇ ਚਾਰ ਮਾਰੀਆਂ ਨੇ ਵਾਈਟ, ਪਰ ਲੀਕਾਂ ਦੇ ਅੰਦਰ ਤੱਕ ਘਾਹ ਫੂਸ, ਰੁੱਖ ਆਪਣਾ ਗਲਬਾ ਪਾ ਚੁੱਕੇ ਨੇ, ਜਿਹਦੇ ਕਰਕੇ ਆਮ ਐਕਸੀਡੈਂਟ ਹੁੰਦੇ ਨੇ। ਅੱਜ ਹੀ ਰਸਤੇ ਵਿੱਚ ਜਾਂਦਿਆਂ, ਪੱਟੀ ਤੋਂ ਤਰਨਤਾਰਨ ਨੂੰ ਜਾਂਦਿਆਂ ਇੱਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਬੰਦਿਆਂ ਦੀ ਮੌਤ ਹੋ ਗਈ, ਇੱਕ ਫੱਟੜ ਪਿਆ, ਉਹ ਪੱਟੀ ਦੇ ਵਸਨੀਕ ਸਨ। ਬੜੀ ਦੁੱਖ ਦੀ ਘਟਨਾ ਵਾਪਰੀ ਆ, ਪਰ ਉਹਦਾ ਕਾਰਨ ਸੜਕ ਤੇ ਪਏ ਹੋਏ ਟੋਏ ਤੇ ਸੜਕਾਂ ਦਾ ਆਲਾ ਦੁਆਲਾ ਜਿਹੜਾ ਘੇਰਿਆ ਹੋਇਆ ਹੈ ਘਾਹ ਫੂਸ ਨੇ, ਉਹ ਹੈ। ਇਸ ਕਰਕੇ ਮਤਲਬ ਇਸ ਚਰਚਾ ਨੂੰ ਅੱਗੇ ਵਧਾਉਣ ਲਈ ਇਹ ਜ਼ਰੂਰੀ ਹੈ ਕਿ ਸਰਕਾਰ ਇਹਨਾਂ ਚੀਜ਼ਾਂ ਦੇ ਉੱਤੇ ਅਮਲ ਕਰੇ। ਇਹ ਚਰਚਾ ਤੇ ਨਹੀਂ ਸੀ, ਪਰ ਮਤਲਬ ਇਸ ਕਰਕੇ ਇਹਨੂੰ ਵਿਚਾਰਿਆ ਗਿਆ ਹੈ, ਕਿਉਂਕਿ ਜਿਹੜੀ ਹੈਗੀ ਆ, ਇਹ ਇਹਨਾਂ ਨੇ ਅਜੇ ਬਿਨਾਂ ਐਲਾਨਿਆਂ ਬਜਟ ਟੋਲ ਪਲਾਜ਼ੇ ਦੇ ਜਿਹੜੇ ਰੇਟ ਨੇ ਉਹ ਵਧਾ ਦਿੱਤੇ। ਹੌਲੀ ਹੌਲੀ ਕਰਕੇ ਜਿਹੜੇ ਇਲੈਕਸ਼ਨ ਤੋਂ ਪਹਿਲਾਂ ਇਹ ਖਤਮ ਕੀਤੇ ਸੀਗੇ ਜਾਂ ਸਸਤੇ ਕੀਤੇ ਸੀਗੀਆਂ ਦਰਾਂ, ਉਹ ਤਕਰੀਬਨ ਹਾਈ ਅਪ ਹੋਣ ਦੀ ਤਿਆਰੀ ਵਿੱਚ ਨੇ। ਜਿਹੜੇ ਸਰਮਾਏਦਾਰ ਨੇ ਉਹ ਖੁਸ਼ ਨੇ ਤੇ ਦੂਸਰੇ ਜਿਹੜੇ ਹੈਗੇ ਨੇ ਆਪਣੇ ਦੁਕਾਨਦਾਰ, ਲਘੂ ਉਦਯੋਗਿਕ, ਉਹ ਇਸ ਪਰੇਸ਼ਾਨੀ ਦੇ ਵਿੱਚ ਨੇ ਕਿ ਸਾਡਾ ਕਾਰੋਬਾਰ ਕਿਵੇਂ ਚੱਲਣਾ। ਸੰਸਦ ਦੇ ਮੈਂਬਰ ਜਿਹੜੇ ਆ, ਕੱਲ੍ਹ ਸ਼ਾਮ ਤੱਕ ਤਕਰੀਬਨ ਸਾਰੇ ਰਿਜ਼ਲਟ ਆ ਜਾਣਗੇ, ਜਿਨ੍ਹਾਂ ਤੋਂ ਪਿਕਚਰ ਬਿਲਕੁਲ ਕਲੀਅਰ ਹੋ ਜਾਏਗੀ ਕਿ ਕਿਹੜੀ ਸਰਕਾਰ ਬਣ ਰਹੀ ਹੈ, ਉਹਦੀਆਂ ਪਾਲਿਸੀ ਕੀ ਨੇ। ਉਹਨਾਂ ਦੇ ਬਾਰੇ, ਉਹਨਾਂ ਦੀਆਂ ਪਾਲਿਸੀ ਬਾਰੇ, ਨੀਅਤ ਬਾਰੇ, ਨੀਤੀਆਂ ਬਾਰੇ, ਉਹਨਾਂ ਦੇ ਉਦੇਸ਼ਾਂ ਬਾਰੇ, ਉਹਨਾਂ ਦੀਆਂ ਖਾਹਿਸ਼ਾਂ ਬਾਰੇ ਅਤੇ ਉਹਨਾਂ ਦੇ ਵਰਕਿੰਗ ਸਿਸਟਮ ਬਾਰੇ ਹਰ ਨਾਗਰਿਕ ਨੂੰ ਸੁਚੇਤ ਹੋਣਾ ਪਵੇਗਾ, ਕਿਉਂਕਿ ਅੱਜ ਸਾਡੀ ਅਰਥ ਵਿਵਸਥਾ ਦੁਨੀਆ ਭਰ ਦੇ ਵਿੱਚ ਡਿੱਗਦੀ ਜਾ ਰਹੀ ਹੈ। ਰੁਪਈਆ ਡਾਲਰ ਦੇ ਬਰਾਬਰ ਬਿਲਕੁਲ ਮਨਫੀ ਦੇ ਬਰਾਬਰ ਤੁਰਿਆ ਜਾ ਰਿਹਾ ਹੈ। ਤੇਲ ਦੀਆਂ ਕੀਮਤਾਂ ਵੱਧ ਰਹੀਆਂ ਨੇ। ਵਿਕਾਸ ਦੇ ਕੰਮ ਕਮਿਸ਼ਨ ਬੇਸ ਤੇ ਹੋ ਰਹੇ ਨੇ। ਅਫਸਰਸ਼ਾਹੀ ਏਸੀਆਂ 'ਚ ਬੈਠੀ ਆ। ਲੋਕਤੰਤਰ ਦਾ ਲੋਕਾਂ ਵੱਲ ਕੋਈ ਧਿਆਨ ਨਹੀਂ। ਇਸ ਕਰਕੇ ਮਤਲਬ ਅੱਜ ਦੇ ਐਪੀਸੋਡ ਦੇ ਵਿੱਚ ਇੰਨਾ ਹੀ। ਮੈਂ ਬੇਨਤੀ ਕਰਾਂਗਾ ਕਿ ਸਾਰੇ ਲੋਕ ਸੁਚੇਤ ਹੋ, ਆਉਣ ਵਾਲੇ ਰਿਜ਼ਲਟ ਦੀ ਵੇਟ ਕਰੋ। ਪਰਮਾਤਮਾ ਕਰੇ ਤੁਹਾਡੀਆਂ ਆਸ਼ਾਂ ਦੇ ਮੁਤਾਬਕ ਤੁਹਾਡੀਆਂ ਸਰਕਾਰਾਂ ਬਣਨ, ਤੁਹਾਨੂੰ ਚੰਗਾ ਐਡਮਿਨਿਸਟ੍ਰੇਟਿਵ ਸਿਸਟਮ ਮਿਲੇ, ਤੁਹਾਡੀ ਸਿਹਤ, ਸਿੱਖਿਆ, ਸੁਰੱਖਿਆ ਤੇ ਰੁਜ਼ਗਾਰ ਤੁਹਾਡਾ ਜਿਹੜਾ ਹੈ ਉਹ ਮਿਲਣ ਦੀ ਆਸ ਬੱਝੇ। ਸਾਰੇ ਲੋਕ ਸੰਪੰਨ ਹੋਣ ਤਾਂ ਕਿ ਉਹ ਮੁਫਤ ਦੀਆਂ ਰੋਟੀਆਂ, ਮੁਫਤ ਦੀਆਂ ਦਾਲਾਂ, ਮੁਫਤ ਦੇ ਜਿਹੜੇ ਸਹੂਲਤਾਂ ਨੇ, ਉਹਨਾਂ ਵੱਲ ਵੇਖਣ ਦੀ ਥਾਂ ਤੇ ਆਪਣੇ ਰੁਜ਼ਗਾਰ ਦੇ ਵਿੱਚੋਂ ਆਪਣੇ ਬੱਚਿਆਂ ਦੀ ਪ੍ਰਤਿਪਾਲਣਾ ਕਰਨ, ਉਹਨਾਂ ਦੀ ਪੜ੍ਹਾਈ ਕਰਾਉਣ, ਉਹਨਾਂ ਦੀ ਸਿਹਤ ਦਾ ਧਿਆਨ ਰੱਖਣ ਅਤੇ ਉਹਨਾਂ ਦੀ ਸੁਰੱਖਿਆ ਵੱਲ ਧਿਆਨ ਦਿੱਤਾ ਜਾ ਸਕੇ। ਇੰਨੀਆਂ ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਤੁਹਾਡੇ ਨਾਲ ਅੱਜ ਦਾ ਐਪੀਸੋਡ ਬੰਦ ਕਰਦਾ। ਚੰਗਾ ਲੱਗੇ ਐਪੀਸੋਡ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰੋ ਤੇ ਕਮੈਂਟਸ ਜ਼ਰੂਰ ਕਰਿਓ ਤਾਂ ਕਿ ਇਸ ਪ੍ਰੋਗਰਾਮ ਨੂੰ ਇੰਪਰੂਵ ਕੀਤਾ ਜਾ ਸਕੇ ਅਤੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਭਾਰਤ ਤੇ ਭਾਰਤ ਦੇ ਸਬੰਧਾਂ ਦੇ ਬਾਰੇ ਆਪਾਂ ਚੰਗਾ ਵਧੀਆ ਵਿਸ਼ਲੇਸ਼ਣ ਕਰ ਸਕੀਏ, ਕਿਉਂਕਿ ਇਹਦੇ ਵਿੱਚ ਬੇਸਿਕ ਆਧਾਰ ਇਹ ਹੈ ਕਿ ਲੋਕ ਸਰਕਾਰ, ਐਡਮਿਨਿਸਟ੍ਰੇਸ਼ਨ ਤੇ ਅੰਤਰਰਾਸ਼ਟਰੀ ਕੰਪੈਰੀਜ਼ਨ, ਇਹ Drishti ਚੈਨਲ ਦਾ ਇੱਕ ਵਿਜ਼ਨ ਹੈ, ਜਿਹਦੇ ਵਿੱਚ ਰਹਿ ਕੇ ਇਹਦੇ ਤੇ ਕੰਮ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।